ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਅੰਮ੍ਰਿਤ ਵੇਲੇ ਬਿਨਾਂ ਇਸ਼ਨਾਨ ਕੀਤੇ, ਬਿਨਾਂ ਆਪਣੇ ਬਿਸਤਰ ਚੋਂ ਉੱਠੇ, ਸਿਰਫ ਆ ਇੱਕ ਸ਼ਬਦ ਬੋਲ ਦਿਆ ਕਰੋ ਤਾਂ ਦੇਖਣਾ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਤੁਹਾਡੇ ਉੱਤੇ ਹੋਣੀ ਸ਼ੁਰੂ ਹੋ ਜਾਵੇਗੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਵਿਸ਼ੇ ਤੇ ਗੱਲਬਾਤ ਕਰਨੀ ਆ, ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰੇ ਧਿਆਨ ਦੇ ਨਾਲ ਸੁਣਨਾ, ਸਮਝਣਾ, ਇੱਕ ਇੱਕ ਗੱਲ ਨੂੰ ਚਾਰ ਚਾਰ ਵਾਰ ਆਪਣੇ ਮਨ ਨੂੰ ਸੁਣਾਉਣਾ, ਕਿਉਂਕਿ ਸੰਗਤ ਜੀ ਸਾਰੀ ਖੇਡ ਸਾਡੇ ਮਨ ਦੀ ਆ। ਇਹ ਸਾਡਾ ਮਨ ਹੀ ਸਾਨੂੰ ਚੰਗੇ ਪਾਸੇ ਨਹੀਂ ਲੱਗਣ ਦਿੰਦਾ ਅਤੇ ਇਸ ਮਨ ਨੇ ਹੀ ਸਾਨੂੰ ਚੰਗੇ ਪਾਸੇ ਲਾਉਣਾ ਹੈ। ਭਾਵ ਕਿ ਜਿਹੜੇ ਭੈਣ ਭਰਾ ਕਹਿੰਦੇ ਆ ਨਾ ਕਿ ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਤੁਸੀਂ ਆਹ ਗੱਲਾਂ ਆਪਣੇ ਮਨ ਦੇ ਵਿੱਚ ਭਰ ਦਿਓ ਤਾਂ ਦੇਖਣਾ ਇਹ ਮਨ ਤੁਹਾਨੂੰ ਅੰਮ੍ਰਿਤ ਵੇਲੇ ਦੇ ਵਿੱਚ ਸੌਣ ਨਹੀਂ ਦੇਵੇਗਾ। ਇਹ ਮਨ ਤੁਹਾਨੂੰ ਅੰਮ੍ਰਿਤ ਵੇਲੇ ਉਠਾ ਕੇ ਬਿਠਾ ਦੇਵੇਗਾ, ਨਾਮ ਜਪਣ ਲਾ ਦੇਵੇਗਾ। ਸੰਗਤ ਜੀ, ਸਾਡਾ ਮਨ ਉਹੀ ਕਰਦਾ ਏ ਜੋ ਜਾਣਕਾਰੀ ਅਸੀਂ ਇਹਦੇ ਅੰਦਰ ਭੇਜਦੇ ਹਾਂ। ਇਸ ਕਰਕੇ ਜੇ ਤੁਸੀਂ ਆਪਣੇ ਮਨ ਤੋਂ ਚੰਗੇ ਕੰਮ ਕਰਵਾਉਣੇ ਆ ਤਾਂ ਚੰਗੀ ਚੰਗੀ ਜਾਣਕਾਰੀ ਇਹਦੇ ਅੰਦਰ ਭੇਜੋ। ਸੋ ਜੇ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਹੋ ਤਾਂ ਇਹ ਸਾਰੀਆਂ ਗੱਲਾਂ ਆਪਣੇ ਮਨ ਨੂੰ ਵਾਰ-ਵਾਰ ਸਮਝਾਇਆ ਕਰੋ। ਮਹਾਂਪੁਰਖ ਜੀ ਸਾਨੂੰ ਵਾਰ-ਵਾਰ ਇਹ ਗੱਲਾਂ ਇਸੇ ਕਰਕੇ ਹੀ ਸਮਝਾਉਂਦੇ ਆ ਕਿ ਸਾਡਾ ਮਨ ਪੱਕਾ ਹੋ ਜਾਵੇ, ਸਾਡੇ ਮਨ ਨੂੰ ਅੰਮ੍ਰਿਤ ਵੇਲੇ ਦੀ ਤਾਕਤ, ਅੰਮ੍ਰਿਤ ਵੇਲੇ ਦੇ ਫਾਇਦਿਆਂ ਬਾਰੇ ਪਤਾ ਲੱਗ ਜਾਵੇ, ਇਹ ਅੰਮ੍ਰਿਤ ਵੇਲੇ ਦੇ ਨਾਲ ਜੁੜ ਜਾਵੇ। ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲੇ ਦਾ ਵੇਲਾ ਕੋਈ ਆਮ ਵੇਲਾ ਨਹੀਂ ਆ, ਇਹ ਬਹੁਤ ਖਾਸ ਵੇਲਾ ਹੈ, ਇਹ ਬੜਾ ਪਵਿੱਤਰ ਵੇਲਾ ਹੈ, ਇਹ ਆਪਣੀ ਕਿਸਮਤ, ਆਪਣੇ ਭਾਗ ਜਗਾਉਣ ਦਾ ਵੇਲਾ ਹੈ। ਪਰ ਇਸ ਵੇਲੇ ਦੇ ਵਿੱਚ ਭਾਗ ਉਹਨਾਂ ਦੇ ਹੀ ਜਾਗਦੇ ਆ ਜੋ ਉੱਠ ਕੇ ਮਾਲਕ ਦਾ ਨਾਮ ਜਪਦੇ ਆ, ਜੋ ਭਜਨ ਬੰਦਗੀ ਕਰਦੇ ਆ। ਪਰ ਜਿਹੜੇ ਸੁੱਤੇ ਰਹਿੰਦੇ ਆ ਉਹ ਆਪਣੀ ਕਿਸਮਤ, ਆਪਣੇ ਭਾਗਾਂ ਨੂੰ ਵੀ ਨਾਲ ਹੀ ਸਮਾਈ ਰੱਖਦੇ ਆ। ਸੋ ਇਸ ਕਰਕੇ ਅੰਮ੍ਰਿਤ ਵੇਲੇ ਉੱਠਣਾ ਹੈ, ਅੰਮ੍ਰਿਤ ਵੇਲਾ ਸੰਭਾਲਣਾ ਹੈ। ਮਹਾਂਪੁਰਖ ਜੀ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਹਰ ਇੱਕ ਮਨੁੱਖ ਨੂੰ ਆਪ ਆ ਕੇ ਅੰਮ੍ਰਿਤ ਵੇਲੇ 'ਚ ਉਠਾਉਂਦੇ ਆ। ਤੁਸੀਂ ਵੀ ਇਹ ਗੱਲ ਨੋਟ ਕੀਤੀ ਹੋਵੇਗੀ ਕਿ ਰਾਤ 2 ਵਜੇ ਤੋਂ ਬਾਅਦ ਅਚਾਨਕ ਸਾਨੂੰ ਇੱਕ ਵਾਰ ਜਾਗ ਜ਼ਰੂਰ ਆਉਂਦੀ ਆ, ਇੱਕ ਵਾਰ ਸਾਡੀ ਅੱਖ ਜ਼ਰੂਰ ਖੁੱਲ੍ਹਦੀ ਆ, ਭਾਵੇਂ ਕਿਸੇ ਵੀ ਕਾਰਨ ਕਰਕੇ ਖੁੱਲ੍ਹੇ, ਮਾਨਸਿਕ, ਸਰੀਰਕ ਜਾਂ ਕੋਈ ਹੋਰ ਕਾਰਨ ਵੀ ਬਣ ਸਕਦਾ। ਤੁਸੀਂ ਵੀ ਆਪਣੇ ਜੀਵਨ ਦੇ ਵਿੱਚ ਇਹ ਮਹਿਸੂਸ ਕੀਤਾ ਹੋਵੇਗਾ ਕਿ ਸਵੇਰੇ ਸਵੇਰ ਕਈ ਵਾਰ ਅਸੀਂ ਡਰ ਕੇ ਜਾਂ ਤਬਕ ਕੇ ਉੱਠ ਜਾਂਦੇ ਹਾਂ, ਜਾਂ ਕਈ ਵਾਰ ਕਈ ਮਨੁੱਖ ਕਿਰਿਆ ਸੋਧਣ ਦੇ ਲਈ ਉੱਠਦੇ ਆ, ਜਾਂ ਇਸ ਵੇਲੇ ਦੇ ਵਿੱਚ ਸਾਨੂੰ ਸਰਦੀ ਗਰਮੀ ਦਾ ਅਹਿਸਾਸ ਹੁੰਦਾ, ਅਸੀਂ ਇਸ ਕਰਕੇ ਪਾਸਾ ਪਲਟਦੇ ਆ। ਇੱਕ ਵਾਰ ਸਾਡੀ ਅੱਖ ਜ਼ਰੂਰ ਖੁੱਲ੍ਹਦੀ ਆ, ਪਰ ਇਸ ਵੇਲੇ ਨੂੰ ਸੰਭਾਲ ਕੋਈ ਕੋਈ ਪਾਉਂਦਾ। ਇਸ ਵੇਲੇ ਨੂੰ ਉਹੀ ਸੰਭਾਲਦੇ ਆ ਜਿਨ੍ਹਾਂ ਨੂੰ ਇਸ ਵੇਲੇ ਦੀ ਤਾਕਤ ਬਾਰੇ ਪਤਾ ਹੈ। ਉਹ ਤਾਂ ਝੱਟ ਉੱਠ ਕੇ ਬੈਠ ਜਾਂਦੇ ਆ, ਇਸ਼ਨਾਨ ਕਰਦੇ ਆ, ਇਸ਼ਨਾਨ ਕਰਕੇ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪਦੇ ਆ।
ਪਰ ਜਿਨ੍ਹਾਂ ਨੂੰ ਇਸ ਵੇਲੇ ਦੀ ਤਾਕਤ ਦਾ ਨਹੀਂ ਪਤਾ, ਉਹ ਇਸ ਵੇਲੇ ਦੇ ਵਿੱਚ ਲੰਮੀਆਂ ਤਾਣ ਕੇ ਸੁੱਤੇ ਰਹਿੰਦੇ ਆ ਅਤੇ ਆਪਣੇ ਹੱਥੋਂ ਆਇਆ ਮੌਕਾ ਗਵਾ ਬੈਠਦੇ ਆ। ਮਹਾਂਪੁਰਖ ਜੀ ਕਹਿੰਦੇ ਇਸ ਵੇਲੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਖੁਦ ਸਾਡੇ ਸਿਰਹਾਣੇ ਖੜੇ ਹੁੰਦੇ ਆ। ਉਹ ਉਡੀਕ ਕਰਦੇ ਆ ਕਿ ਮੇਰਾ ਬੱਚਾ ਕਦੋਂ ਉੱਠੇ, ਕਦੋਂ ਮੈਂ ਇਹਦੀਆਂ ਮਨ ਚਾਹੀਆਂ ਦਾਤਾਂ ਇਹਦੀ ਝੋਲੀ ਦੇ ਵਿੱਚ ਪਾਵਾਂ। ਪਰ ਅਸੀਂ ਘਰ ਆਈਆਂ ਖੁਸ਼ੀਆਂ, ਘਰ ਆਈਆਂ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਬਰਕਤਾਂ ਸੰਭਾਲ ਨਹੀਂ ਪਾਉਂਦੇ, ਕਿਉਂਕਿ ਸਾਨੂੰ ਇਸ ਵੇਲੇ ਦੀ ਨੀਂਦ ਬੜੀ ਪਿਆਰੀ ਲੱਗਦੀ ਆ। ਅਸੀਂ ਆਪਣੀ ਰਜਾਈ ਦਾ ਨਿੱਘ ਨਹੀਂ ਛੱਡਦੇ। ਅਸੀਂ ਆਪਣੀ ਰਜਾਈ ਦੇ ਨਿੱਘ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਦਾ ਨਿੱਘ ਗਵਾ ਬੈਠਦੇ ਹਾਂ। ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਪਿਆਰੀ ਗੋਦ ਦਾ ਨਿੱਘ ਆ। ਜੋ ਅੰਮ੍ਰਿਤ ਵੇਲੇ ਉੱਠਦੇ ਆ, ਉੱਠ ਕੇ ਨਾਮ ਜਪਦੇ ਆ, ਸਮਝੋ ਉਹ ਆਪਣੇ ਗੁਰੂ ਸਾਹਿਬ ਜੀ ਦੀ ਗੋਦ ਦਾ ਆਨੰਦ ਮਾਣਦੇ ਆ। ਉਹ ਗੁਰੂ ਸਾਹਿਬ ਜੀ ਦੀ ਗੋਦੀ ਦੇ ਲਾਲ ਆ। ਤਾਂ ਫਿਰ ਆਪ ਸੋਚੋ, ਗੋਦੀ ਦਾ ਲਾਲ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਿੰਨਾ ਪਿਆਰਾ ਹੋਵੇਗਾ। ਆਪਾਂ ਦੁਨਿਆਵੀ ਮਾਂ-ਬਾਪ ਦੀ ਗੱਲ ਕਰ ਲਈਏ ਤਾਂ ਦੁਨਿਆਵੀ ਮਾਂ-ਬਾਪ ਨੂੰ ਵੀ ਗੋਦੀ ਦਾ ਲਾਲ ਬਹੁਤ ਪਿਆਰਾ ਹੁੰਦਾ। ਭਾਵੇਂ ਕਿ ਮਾਂ-ਪਿਓ ਨੂੰ ਸਾਰੇ ਹੀ ਬੱਚੇ ਪਿਆਰੇ ਲੱਗਦੇ ਆ, ਪਰ ਗੋਦੀ ਦੇ ਲਾਲ ਦੇ ਨਾਲ ਉਹਨਾਂ ਦਾ ਖਾਸ ਲਗਾਵ ਹੁੰਦਾ, ਉਹਦਾ ਜ਼ਿਆਦਾ ਧਿਆਨ ਰੱਖਦੇ, ਕਿਉਂਕਿ ਉਹਨਾਂ ਨੂੰ ਪਤਾ ਇਹ ਮੇਰਾ ਬੱਚਾ ਮੇਰੇ ਤੇ ਡਿਪੈਂਡ ਆ। ਮਾਂ ਭਾਵੇਂ ਜਿੰਨਾ ਮਰਜ਼ੀ ਜ਼ਰੂਰੀ ਕੰਮ ਕਰਦੀ ਹੋਵੇ, ਗੋਦੀ ਦਾ ਲਾਲ ਜਰਾ ਜਿੰਨਾ ਆਵਾਜ਼ ਦਵੇ, ਉਹਦੀ ਰੋਣ ਦੀ ਆਵਾਜ਼ ਆਵੇ, ਉਹਦੇ ਪਾਸਾ ਪਲਟਣ ਦੀ ਆਵਾਜ਼ ਆਵੇ, ਤਾਂ ਮਾਂ ਉਸੇ ਵੇਲੇ ਕੰਮ ਛੱਡ ਕੇ ਆ ਕੇ ਆਪਣੇ ਬੱਚੇ ਨੂੰ ਚੁੱਕ ਲੈਂਦੀ ਆ ਕਿ ਮੇਰੇ ਬੱਚੇ ਨੂੰ ਮੇਰੀ ਜ਼ਰੂਰਤ ਆ, ਇਹ ਨੀਂਦ ਦੇ ਵਿੱਚੋਂ ਕਿਉਂ ਹਿੱਲਿਆ। ਜੇ ਜ਼ਿਆਦਾ ਦੇਰ ਤੱਕ ਸੁੱਤਾ ਰਵੇ ਤਾਂ ਵੀ ਮਾਂ ਖੁਦ ਉਠਾ ਕੇ ਉਹਨੂੰ ਦੁੱਧ ਪਿਆਉਂਦੀ ਆ ਵੀ ਮੇਰੇ ਬੱਚੇ ਨੂੰ ਭੁੱਖ ਹੀ ਨਾ ਲੱਗੀ ਹੋਵੇ। ਸੋ ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ, ਉਹ ਵੀ ਆਪਣੀ ਗੋਦੀ ਦੇ ਲਾਲ ਨੂੰ ਬਹੁਤ ਪਿਆਰ ਦਿੰਦੇ ਆ। ਤੇ ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦੀ ਦੇ ਲਾਲ ਬਣਨਾ ਤਾਂ ਫਿਰ ਅੰਮ੍ਰਿਤ ਵੇਲੇ ਉੱਠਣਾ ਪੈਣਾ, ਅੰਮ੍ਰਿਤ ਵੇਲਾ ਸੰਭਾਲਣਾ ਪੈਣਾ। ਮਹਾਂਪੁਰਖ ਜੀ ਕਹਿੰਦੇ ਇਸ ਵੇਲੇ ਦੇ ਵਿੱਚ ਜਦੋਂ ਵੀ ਤੁਹਾਨੂੰ ਜਾਗ ਆਉਂਦੀ ਆ, ਭਾਵੇਂ ਤੁਹਾਨੂੰ 1 ਮਿੰਟ ਦੇ ਲਈ ਜਾਗ ਆਵੇ, ਅੱਧੇ ਮਿੰਟ ਦੇ ਲਈ ਆਵੇ, 10 ਸਕਿੰਟ ਦੇ ਲਈ ਤੁਹਾਡੀ ਅੱਖ ਖੁੱਲੇ, ਨਾਲ ਦੀ ਨਾਲ ਹੀ ਮੁਖ ਚੋਂ ਵਾਹਿਗੁਰੂ ਵਾਹਿਗੁਰੂ ਕਹਿਣਾ ਸ਼ੁਰੂ ਕਰ ਦਿਓ। ਜੇ ਤੁਹਾਡੇ ਤੋਂ ਇਸ ਵੇਲੇ ਦੇ ਵਿੱਚ ਉੱਠ ਕੇ ਇਸ਼ਨਾਨ ਨਹੀਂ ਕੀਤਾ ਜਾਂਦਾ, ਕੋਈ ਗੱਲ ਨਹੀਂ, ਇਸ਼ਨਾਨ ਨਾ ਕਰੋ। ਬਿਨਾਂ ਇਸ਼ਨਾਨ ਕੀਤਿਆਂ ਹੀ ਤੁਸੀਂ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ। ਜੇ ਬਿਸਤਰ ਤੋਂ ਵੀ ਉੱਠਿਆ ਨਹੀਂ ਜਾਂਦਾ ਤਾਂ ਬਿਸਤਰ ਤੇ ਲੰਮੇ ਪਿਆਂ ਪਿਆਂ ਹੀ ਜਪਣਾ ਸ਼ੁਰੂ ਕਰ ਦਿਓ, ਪਰ ਇਸ ਵੇਲੇ ਨੂੰ ਸੰਭਾਲੋ। ਇਸ ਵੇਲੇ ਦੀ ਤਾਕਤ ਦਾ ਤੁਹਾਨੂੰ ਇੱਕ ਦਿਨ ਦੇ ਵਿੱਚ ਹੀ ਪਤਾ ਲੱਗ ਜਾਵੇਗਾ। ਅੱਜ ਹੀ ਨੋਟ ਕਰ ਲਿਓ, ਜੇਕਰ ਅੱਜ ਹੀ ਤੁਹਾਨੂੰ ਰਾਤ ਨੂੰ 2 ਵਜੇ ਤੋਂ ਬਾਅਦ ਜਾਗ ਆਈ, ਤੁਸੀਂ ਇੱਕ ਵਾਰ, ਦੋ ਵਾਰ, ਜਿੰਨੀ ਵਾਰ ਵੀ ਵਾਹਿਗੁਰੂ ਜੀ ਕਹਿ ਸਕੋ, ਵਾਹਿਗੁਰੂ ਜੀ ਦਾ ਜਾਪ ਕਰਨਾ ਜਾਂ ਮੂਲ ਮੰਤਰ ਜੀ ਦਾ ਜਾਪ ਕਰਨਾ, ਤਾਂ ਦੇਖਣਾ ਕੱਲ੍ਹ ਨੂੰ ਜਦੋਂ ਤੁਹਾਨੂੰ ਇਸ ਵੇਲੇ ਦੇ ਵਿੱਚ ਜਾਗ ਆਵੇਗੀ ਤਾਂ ਤੁਹਾਡਾ ਵਾਹਿਗੁਰੂ ਕਹਿਣ ਦਾ ਸਮਾਂ ਹੋਰ ਵੱਧ ਜਾਵੇਗਾ। ਜੇ ਅੱਜ ਤੁਸੀਂ ਇਸ ਵੇਲੇ ਦੇ ਵਿੱਚ 5 ਸਕਿੰਟ ਸੰਭਾਲੇ, ਕੱਲ੍ਹ ਨੂੰ 10 ਸਕਿੰਟ ਸੰਭਾਲੋਗੇ, ਪਰਸੋਂ 1 ਮਿੰਟ, ਚੌਥੇ 5 ਮਿੰਟ, ਬਹੁਤ ਛੇਤੀ ਕਿਰਪਾ ਵਧੇਗੀ। ਇਹ ਗੱਲ ਤੁਸੀਂ ਭਾਵੇਂ ਅਜਮਾ ਕੇ ਦੇਖ ਲਿਓ। ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਸਾਡੇ ਅੰਗ ਸੰਗ ਨੇ, ਬਸ ਉਹ ਸਾਨੂੰ ਦੇਖ ਰਹੇ ਆ ਕਿ ਕਦੋਂ ਮੇਰਾ ਬੱਚਾ ਮੇਰੇ ਵੱਲ ਮੂੰਹ ਕਰੇ। ਅਸੀਂ ਆਪਣੇ guru ਵੱਲ ਪਿੱਠ ਕਰਕੇ ਬੈਠੇ ਆ। ਜਦੋਂ ਅਸੀਂ ਆਪਣੇ guru ਵੱਲ ਮੁਖ ਕਰ ਲਿਆ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਰਹਿਮਤਾਂ ਦੇ ਮੀਂਹ ਵਰਸਾ ਦੇਣੇ ਆ। ਤੇ ਮੁਖ ਗੁਰੂ ਸਾਹਿਬ ਜੀ ਵੱਲ ਕਿੰਜ ਕਰਨਾ ਹੈ? ਬਸ ਗੁਰੂ ਸਾਹਿਬ ਜੀ ਦੇ ਹੁਕਮ ਅਨੁਸਾਰ ਚੱਲਣਾ ਹੈ। ਗੁਰੂ ਸਾਹਿਬ ਜੀ ਦਾ ਪਹਿਲਾ ਹੁਕਮ ਆ, ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਨਾਮ ਜਪੋ। ਸਾਡੇ ਮਨ ਦੇ ਵਿੱਚ ਜਰਾ ਜਿੰਨੀ ਵੀ ਅੰਮ੍ਰਿਤ ਵੇਲੇ ਦੇ ਪ੍ਰਤੀ ਤੜਫ ਪੈਦਾ ਹੋ ਜਾਵੇ, ਅੰਮ੍ਰਿਤ ਵੇਲੇ ਦੇ ਪ੍ਰਤੀ ਚਾਅ ਬਣ ਜਾਵੇ, ਤਾਂ ਦੇਖਣਾ ਗੁਰੂ ਸਾਹਿਬ ਜੀ ਨੇ ਸਾਡੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਾ ਦੇਣੀ। ਪਤਾ ਹੀ ਨਹੀਂ ਲੱਗਣਾ ਤੁਹਾਨੂੰ ਕਿ ਤੁਹਾਡੇ 5 ਮਿੰਟ ਤੋਂ ਕਦੋਂ ਤੁਸੀਂ 2-2.5 ਘੰਟੇ, 3-3 ਘੰਟੇ ਸੰਭਾਲਣ ਲੱਗ ਗਏ। ਪਰ ਇੱਕ ਵਾਰੀ ਸ਼ੁਰੂਆਤ ਤਾਂ ਕਰੀਏ, ਭਾਵੇਂ 1 ਮਿੰਟ ਤੋਂ ਹੀ ਕਰ ਲਓ, ਇੱਕ ਵਾਰ ਵਾਹਿਗੁਰੂ ਜੀ ਕਹਿਣ ਤੋਂ ਹੀ ਸ਼ੁਰੂਆਤ ਕਰ ਲਓ। ਤੁਹਾਡਾ ਇੱਕ ਦਿਨ ਦਾ ਸੰਭਾਲਿਆ ਹੋਇਆ ਅੰਮ੍ਰਿਤ ਵੇਲਾ ਤੁਹਾਡੇ ਪੂਰੇ ਜੀਵਨ ਨੂੰ ਬਦਲ ਦੇਵੇਗਾ। ਅੱਜ ਅੰਮ੍ਰਿਤ ਵੇਲੇ ਜਾਗ ਆਈ, ਉੱਠ ਕੇ ਨਾਮ ਜਪੋ ਅਤੇ ਨਾਮ ਜਪ ਕੇ ਕੱਲ੍ਹ ਦਾ ਅੰਮ੍ਰਿਤ ਵੇਲਾ ਮੰਗ ਲਓ। ਜਿਹੜੇ ਭੈਣ ਭਰਾ ਪੂਰਾ ਅੰਮ੍ਰਿਤ ਵੇਲਾ ਸੰਭਾਲਦੇ ਨੇ, ਉਹ ਤਾਂ ਭਾਗਾਂ ਵਾਲੇ ਆ, ਉਹਨਾਂ ਤੇ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ। ਮਹਾਰਾਜ ਸੱਚੇ ਪਾਤਸ਼ਾਹ ਇੰਜ ਹੀ ਕਿਰਪਾ ਬਣਾਈ ਰੱਖਣ। ਪਰ ਜਿਨ੍ਹਾਂ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਉਹ ਇਸ ਜੁਗਤੀ ਨੂੰ ਅਪਣਾ ਕੇ ਦੇਖ ਲਓ ਕਿ ਤੁਹਾਨੂੰ ਕਿਸੇ ਵੀ ਕਾਰਨ ਕਰਕੇ ਜੇਕਰ ਰਾਤ ਨੂੰ ਜਾਗ ਆਉਂਦੀ ਆ, ਸਰਦੀ ਗਰਮੀ ਦੇ ਅਹਿਸਾਸ ਕਰਕੇ ਤੁਹਾਨੂੰ ਜਾਗ ਆਈ, ਜਰਾ ਜਿਹੀ ਅੱਖ ਖੁੱਲ੍ਹੀ, ਤਾਂ ਬਸ ਵੇਲਾ ਵਕਤ ਨਾ ਵਿਚਾਰੋ, ਵਾਹਿਗੁਰੂ ਵਾਹਿਗੁਰੂ ਕਹਿਣਾ ਸ਼ੁਰੂ ਕਰ ਦਿਓ ਜਾਂ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਮਹਾਂਪੁਰਖ ਜੀ ਤਾਂ ਇੱਥੋਂ ਤੱਕ ਕਹਿੰਦੇ ਵੀ ਜਿਹੜੀ ਇੱਛਾ ਤੁਹਾਡੀ ਅਧੂਰੀ ਆ, ਜੇ ਤੁਹਾਨੂੰ ਲੱਗਦਾ ਨਾ ਮੇਰੇ ਮਨ ਦੀ ਆਹ ਇੱਛਾ ਪੂਰੀ ਨਹੀਂ ਹੋ ਰਹੀ, ਤਾਂ ਮਹਾਂਪੁਰਖ ਜੀ ਕਹਿੰਦੇ ਇਸ ਵੇਲੇ ਦੇ ਵਿੱਚ ਉੱਠ ਕੇ ਘੱਟੋ ਘੱਟ ਸਵਾ ਘੰਟਾ ਸੰਭਾਲ ਲਓ, ਸਵਾ ਘੰਟਾ ਸਿਮਰਨ ਕਰੋ, ਮੂਲ ਮੰਤਰ ਜਾਪ ਕਰੋ ਤੇ ਫਿਰ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ। ਸ਼ੁਕਰਾਨਾ ਕਰਨ ਤੋਂ ਬਾਅਦ ਆਪਣੇ ਮਨ ਦੀ ਜੋ ਵੀ ਮੰਗ ਆ, ਉਹ ਗੁਰੂ ਸਾਹਿਬ ਜੀ ਦੇ ਅੱਗੇ ਰੱਖੋ। ਅਤੇ ਮੰਗ ਕਿੰਜ ਮੰਗਣੀ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਮਨ ਵਿੱਚ ਇਹ ਇੱਛਾ ਆਈ ਆ, ਮੈਨੂੰ ਨਹੀਂ ਪਤਾ ਇਹ ਮੇਰੇ ਲਈ ਸਹੀ ਆ ਜਾਂ ਗਲਤ, ਤੁਸੀਂ ਜਾਣੀ ਜਾਣ ਹੋ, ਤੁਹਾਨੂੰ ਸਭ ਪਤਾ ਏ। ਮਹਾਰਾਜ ਸੱਚੇ ਪਾਤਸ਼ਾਹ ਜੇ ਤੁਹਾਨੂੰ ਚੰਗਾ ਲੱਗਦਾ ਏ ਤਾਂ ਇਹ ਦਾਤ, ਇਹ ਚੀਜ਼ ਮੇਰੀ ਝੋਲੀ ਦੇ ਵਿੱਚ ਪਾ ਦਿਓ। ਜੇ ਇਹ ਚੀਜ਼ ਤੁਹਾਡੀ ਮਰਜ਼ੀ ਦੇ ਖਿਲਾਫ ਆ ਤਾਂ ਮਹਾਰਾਜ ਸੱਚੇ ਪਾਤਸ਼ਾਹ ਨਾ ਮੈਨੂੰ ਸਬਰ ਦੀ ਦਾਤ ਬਖਸ਼ ਦੇਣਾ। ਸੋ ਮਹਾਂਪੁਰਖਾਂ ਦੇ ਦੱਸੇ ਅਨੁਸਾਰ ਇੰਨਾ ਕੁ ਅੰਮ੍ਰਿਤ ਵੇਲਾ ਸੰਭਾਲ ਕੇ ਦੇਖ ਲਓ, ਸਤਿਗੁਰ ਸੱਚੇ ਪਾਤਸ਼ਾਹ ਬਹੁਤ ਬਹੁਤ ਕਿਰਪਾ ਕਰਨਗੇ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ।